ਹਮਲਾ ਪਿੱਛੋਂ ਵੀ ਹੋ ਸਕਦਾ ਹੈ, ਜ਼ਿਆਦਾ ਖਤਰਾ ਪਿੱਛੇ ਕਾਫਲੇ ਦੇ ਪਿੱਛੇ ਹਮਲਾ ਹੋਣ ਦਾ ਜ਼ਿਆਦਾ ਖਤਰਾ ਹੈ, ਖਿਆਲ ਰੱਖਿਓ। ਅਨੰਦਪੁਰ ਸਾਹਿਬ ਦੀ ਧਰਤੀ ਨੂੰ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਵੀਹ ਦਸੰਬਰ ਛੇ ਪੋਹ ਦੀ ਰਾਤ ਨੂੰ ਛੱਡਿਆ। ਵੀਹ ਦਸੰਬਰ ਛੇ ਪੋਹ ਰਾਤ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਨੂੰ ਛੱਡਿਆ। ਵੱਡਾ ਕਾਫਲਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਤੁਰਿਆ। ਮੈਂ ਕੱਲ ਵੀ ਬੇਨਤੀ ਕੀਤੀ ਹੈ, ਸਤਿਗੁਰ ਦਾ ਤੀਹ ਸਾਲ ਦੇ ਕਰੀਬ ਅਨੰਦਪੁਰ ਸਾਹਿਬ ਰਹਿਣਾ, ਅਨੰਦਪੁਰ ਸਾਹਿਬ ਦਾ ਨਾਮ ਆਪ ਰੱਖਣਾ, ਅਨੰਦਪੁਰ ਸਾਹਿਬ ਨੂੰ ਵਸਾਉਣਾ, ਵੱਡੇ ਵੱਡੇ ਕਿਲੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵੇਲੇ ਬਣੇ, ਪਾਤਸ਼ਾਹ ਦਾ ਵਿਆਹ ਉੱਥੇ ਹੋਇਆ। ਗੁਰੂ ਕਾ ਲਾਹੌਰ ਥੋੜਾ ਨੇੜੇ ਹੀ ਵਸਾਇਆ ਸੀ। ਜਦੋਂ ਗੁਰੂ ਕੇ ਲਾਹੌਰ ਆਨੰਦ ਕਾਰਜ ਗੁਰੂ ਸਾਹਿਬ ਦੇ ਹੋਏ, ਵਿਆਹ ਇੱਥੇ ਹੋਇਆ। ਤਿੰਨ ਸਾਹਿਬਜ਼ਾਦਿਆਂ ਦਾ ਜਨਮ, ਬਾਬਾ ਅਜੀਤ ਸਿੰਘ ਦਾ ਜਨਮ ਪਾਉਂਟਾ ਸਾਹਿਬ ਦੀ ਧਰਤੀ ਤੇ ਹੋਇਆ ਤੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਇਆ। ਬੜੀਆਂ ਯਾਦਾਂ ਜੁੜੀਆਂ ਹੁੰਦੀਆਂ ਜਿੱਥੇ ਬੱਚੇ ਪੈਦਾ ਹੋਏ ਹੋਣ, ਉਹ ਘਰ ਹੁੰਦਾ ਹੈ, ਪਰਿਵਾਰ ਹੁੰਦਾ ਹੈ, ਆਪਣਾ ਵਸਾਇਆ ਸ਼ਹਿਰ ਹੁੰਦਾ ਹੈ। ਪਰ ਹਾਲਾਤ ਇਦਾਂ ਦੇ ਬਣ ਗਏ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਉਹ ਆਪਣਾ ਵਸਾਇਆ ਸ਼ਹਿਰ ਅਨੰਦਪੁਰ ਛੱਡਣਾ ਪਿਆ। ਉਸ ਵੇਲੇ ਦਾ ਇਹ ਸਮਾਂ ਲਓ ਇੱਕ ਵਾਰ।
ਚੱਲੇ ਛੱਡ ਕੇ ਨੇ ਅਨੰਦਪੁਰ ਸ਼ਹਿਰ ਨੂੰ, ਹਵਾ ਜਾਂਦੀ ਜਿਸਮ ਨੂੰ ਚੀਰਦੀ। ਸ਼ੁਰੂ ਹੋਇਆ ਸਫ਼ਰ ਕਮਾਲ ਦਾ, ਧੰਨ ਜਿਗਰਾ ਜੀ ਗੁਜਰੀ ਦੇ ਲਾਲ ਦਾ।
ਸਾਰੇ ਨਾਲ ਨਾਲ ਪੜ੍ਹੀ ਜਾ।
ਚੱਲੇ ਛੱਡ ਕੇ ਨੇ ਅਨੰਦਪੁਰ ਸ਼ਹਿਰ ਨੂੰ, ਹਵਾ ਜਾਂਦੀ ਜਿਸਮ ਨੂੰ ਚੀਰਦੀ।
ਪੜੋ।
ਸ਼ੁਰੂ ਹੋਇਆ ਏ ਸਫ਼ਰ ਕਮਾਲ ਦਾ, ਧੰਨ ਜਿਗਰਾ ਜੀ ਗੁਜਰੀ ਦੇ ਲਾਲ ਦਾ। ਸ਼ੁਰੂ ਹੋਇਆ ਏ ਸਫ਼ਰ ਕਮਾਲ ਦਾ, ਧੰਨ ਜਿਗਰਾ ਜੀ ਗੁਜਰੀ ਦੇ ਲਾਲ ਦਾ।
ਪੜੋ ਨਾਲ।
ਸੌਖਾ ਨਹੀਂ ਸੀ ਛੱਡ ਕੇ ਤੁਰਨਾ, ਆਪ ਵਸਾਇਆ ਸ਼ਹਿਰ ਜਿਹੜਾ।
ਸੌਖਾ ਨਹੀਂ ਸੀ ਛੱਡ ਕੇ ਤੁਰਨਾ, ਆਪ ਵਸਾਇਆ ਸ਼ਹਿਰ ਜਿਹੜਾ।
ਫਿਰ ਵੀ ਹੱਸ ਕੇ ਝੱਲਿਆ ਸਤਿਗੁਰ, ਹੋਣੀ ਨੇ ਢਾਇਆ ਕਹਿਰ ਜਿਹੜਾ।
ਫਿਰ ਵੀ ਹੱਸ ਕੇ ਝੱਲਿਆ ਸਤਿਗੁਰ, ਹੋਣੀ ਨੇ ਢਾਇਆ ਕਹਿਰ ਜਿਹੜਾ।
ਫੌਜੀ ਚੱਲੀ ਜ਼ਾਲਮਾਂ ਚਾਲ ਹੈ, ਖਾ ਕੇ ਸੋਹਾ ਪਿਆ ਏ ਟਾਲ ਦਾ। ਸ਼ੁਰੂ ਹੋਇਆ ਏ ਸਫ਼ਰ ਕਮਾਲ ਦਾ, ਧੰਨ ਜਿਗਰਾ ਗੁਜਰੀ ਦੇ ਲਾਲ ਦਾ। ਸ਼ੁਰੂ ਹੋਇਆ ਏ ਸਫ਼ਰ ਕਮਾਲ ਦਾ,
ਧੰਨ
ਧੰਨ ਜਿਗਰਾ ਗੁਜਰੀ ਦੇ ਲਾਲ ਦਾ।
ਪੜੋ ਸਾਰੇ।
ਜਾਵਾਂ ਦੇ ਨਾ ਪਾਲੇ ਛੋਟੇ, ਫੇਰ ਨਾ ਗੋਦੀ ਬਹਿਣੇ ਨੇ।
ਜਾਵਾਂ ਦੇ ਪਾਲੇ ਛੋਟੇ,
ਨਾਲ ਫੇਰ ਨਾ ਗੋਦੀ
ਬਹਿਣੇ ਨੇ।
ਅਜੀਤ ਜੁਝਾਰ ਵੀ ਤੋਰ ਦੇਣਗੇ, ਪੁੱਤਰ ਕੋਲ ਨਾ ਰਹਿਣੇ ਨੇ।
ਅਜੀਤ ਜੁਝਾਰ ਵੀ
ਤੋਰ ਦੇਣਗੇ,
ਪੁੱਤਰ ਕੋਲ ਨਾ
ਰਹਿਣੇ ਨੇ।
ਚੌਹਾਂ ਚੰਨਾਂ ਨੂੰ ਲੱਗਣਾ ਗ੍ਰਹਿਣ ਜੀ, ਭੈੜੇ ਹਾਕਮ ਦੀ ਭੈੜੀ ਚਾਲ ਦਾ। ਸ਼ੁਰੂ ਹੋਇਆ ਏ ਸਫ਼ਰ ਕਮਾਲ ਦਾ, ਧੰਨ ਜਿਗਰਾ ਗੁਜਰੀ ਦੇ ਲਾਲ ਦਾ।
ਸ਼ੁਰੂ ਹੋਇਆ
ਏ ਸਫ਼ਰ
ਕਮਾਲ ਦਾ,
ਧੰਨ ਜਿਗਰਾ ਜੀ ਗੁਜਰੀ ਦੇ ਲਾਲ ਦਾ।
ਸੀਤ ਹਵਾਵਾਂ ਹੱਡੀਆਂ ਚੀਰਨ, ਦੰਦ ਨੇ ਵੱਜਦੇ ਬਾਲਾਂ ਦੇ।
ਸੀਤ ਹਵਾਵਾਂ ਹੱਡੀਆਂ ਚੀਰਨ,
ਦੰਦ ਨੇ ਵੱਜਦੇ ਬਾਲਾਂ ਦੇ।
ਸੂਬਾ ਮਾਰਨ ਪੈ ਗਿਆ ਕਿਉਂਕਿ ਉੱਤਰ ਨਹੀਂ ਕੋਲ ਸਵਾਲਾਂ ਦੇ।
ਸੂਬਾ ਮਾਰਨ ਪੈ ਗਿਆ ਕਿਉਂਕਿ ਉੱਤਰ ਨਹੀਂ ਕੋਲ ਸਵਾਲਾਂ ਦੇ।
ਸੋਲਾਂ ਤੇ ਵੀ ਸ਼ੁਕਰ ਨਿਰਵੈਰ ਵੇ, ਦੇਖ ਹੌਸਲਾ ਸਾਹਿਬ ਕਮਾਲ ਦਾ, ਸ਼ੁਰੂ ਹੋਇਆ ਏ ਸਫ਼ਰ ਕਮਾਲ,
ਸ਼ੁਰੂ ਹੋਇਆ ਏ ਸਫ਼ਰ
ਕਮਾਲ।
ਵਾਹ ਵਾਹ ਵਾਹ।
ਜਿਗਰਾ ਜੀ ਗੁਜਰੀ ਦੇ ਲਾਲ ਦਾ।
ਚੱਲੇ ਛੱਡ ਕੇ ਨੇ ਅਨੰਦਪੁਰ ਸ਼ਹਿਰ ਨੂੰ, ਹਵਾ ਜਾਂਦੀ ਜਿਸਮ ਨੂੰ ਚੀਰਦੀ, ਸ਼ੁਰੂ ਹੋਇਆ ਏ ਸਫ਼ਰ ਕਮਾਲ ਦਾ। ਧੰਨ ਜਿਗਰਾ ਜੀ
ਗੁਜਰੀ ਦੇ ਲਾਲ ਦਾ।
ਸ਼ੁਰੂ ਹੋਇਆ
ਏ ਸਫ਼ਰ ਕਮਾਲ ਦਾ। ਧੰਨ ਜਿਗਰਾ ਜੀ ਗੁਜਰੀ ਦੇ ਲਾਲ ਦਾ।
ਸ਼ੁਰੂ ਹੋਇਆ ਏ ਸਫ਼ਰ ਕਮਾਲ ਦਾ।
ਧੰਨ ਜਿਗਰਾ ਜੀ ਗੁਜਰੀ ਦੇ ਲਾਲ ਦਾ।
ਧੰਨ
ਜਿਗਰਾ ਜੀ ਗੁਜਰੀ ਦੇ ਲਾਲ ਦਾ। ਧੰਨ
ਜਿਗਰਾ ਜੀ ਗੁਜਰੀ ਦੇ ਲਾਲ ਦਾ। ਧੰਨ ਜਿਗਰਾ ਜੀ ਗੁਜਰੀ ਦੇ ਲਾਲ ਦਾ।
ਹੁਣ ਸੋਚ ਛੱਡ ਦਿੰਦੇ ਅਨੰਦਪੁਰ ਨਾ ਛੱਡਣਾ ਪੈਂਦਾ, ਦ੍ਰਿੜਤਾ ਛੱਡ ਦਿੰਦੇ ਅਨੰਦਪੁਰ ਨਾ ਛੱਡਣਾ ਪੈਂਦਾ, ਸਿੱਖੀ ਛੱਡ ਦਿੰਦੇ ਅਨੰਦਪੁਰ ਨਾ ਛੱਡਣਾ ਪੈਂਦਾ, ਮਨੁੱਖਤਾ ਦਾ ਪਿਆਰ ਛੱਡ ਦਿੰਦੇ ਅਨੰਦਪੁਰ ਨਾ ਛੱਡਣਾ ਪੈਂਦਾ। ਬਾਬੇ ਕਿਆਂ ਦੀ ਤੇ ਬਾਬਰ ਕਿਆਂ ਦੀ ਟੱਕਰ ਗੁਰੂ ਨਾਨਕ ਵੇਲੇ ਤੋਂ ਹੁੰਦੀ ਰਹੀ ਹੈ। ਤੇ ਸੋਚ ਕੇ ਵੇਖੋ ਵੀ ਕਿਹੋ ਜੀ ਬੜਕ ਹੋਣੀ ਹੈ, ਕਿਹੋ ਜੀ ਪਾਤਸ਼ਾਹ ਦੀ ਸੋਚ ਹੋਏਗੀ। ਕਦੇ ਉਹਨਾਂ ਨੂੰ ਹਮਾਯੂੰ ਵਰਗਿਆਂ ਨੂੰ ਕਿਰਪਾਨ ਕੱਢਣੀ ਪਈ ਗੁਰੂ ਅੰਗਦ ਸਾਹਿਬ ਦੇ ਉੱਤੇ। ਬਾਬਰ ਆਇਆ, ਉਸ ਵੇਲੇ ਗੁਰੂ ਨਾਨਕ ਸਾਹਿਬ ਜੀ ਦੇ ਬੋਲ ਸੁਣੇ। ਫਿਰ ਹਮਾਯੂੰ ਵਰਗਿਆਂ ਨੂੰ ਗੁਰੂ ਅੰਗਦ ਸਾਹਿਬ ਤੇ ਤਲਵਾਰ ਕੱਢੀ ਤੇ ਗੁਰੂ ਸਾਹਿਬ ਕਹਿੰਦੇ ਇਹ ਇੱਥੇ ਤੇ ਚੱਲ ਗਈ, ਉੱਥੇ ਕਿਉਂ ਨਹੀਂ ਚੱਲੀ ਜਿੱਥੇ ਚੱਲਣੀ ਚਾਹੀਦੀ ਸੀ? ਬੜਕ ਵਿਖਾਈ। ਫਿਰ ਉਹੀ ਤਲਵਾਰ ਸਮੇਂ-ਸਮੇਂ ਸਿਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਵੇਲੇ ਤਵੀਆਂ ਆਈਆਂ।
ਉਹ ਕਿਹੋ ਜਿਹੀ ਬੜਕ ਹੋਏਗੀ? ਦੇਗਾਂ ਆਈਆਂ ਉਬਾਲਣ ਵਾਸਤੇ। ਇਹ ਸੋਚ ਨੂੰ, ਇਸ ਬੜਕ ਨੂੰ, ਇਸ ਵਿਚਾਰਧਾਰਾ ਨੂੰ ਇਹ ਕੰਡੇ ਵਾਂਗੂ ਚੁੱਭਦੇ ਕਿਉਂ ਸੀ? ਉਹ ਵਿਚਾਰਧਾਰਾ ਕਿਵੇਂ ਦੀ ਸੀ? ਉਹ ਸੱਚ ਜਿਹੜਾ ਸਾਰਿਆਂ ਨੂੰ ਵੱਢ ਵੱਢ ਖਾਂਦਾ ਹੈ। ਸੱਚ ਬੋਲਦੇ ਹੋ ਅੱਜ, ਮਾੜਾ ਜਿਹਾ ਸੱਚ ਬੋਲਦੇ ਹੋ, ਉਸੇ ਵੇਲੇ ਰੁੱਸ ਜਾਂਦੇ ਨੇ ਵੱਡੇ, ਚਾਹੇ ਉਹ ਸਰਕਾਰ ਹੋਵੇ, ਚਾਹੇ ਉਹ ਧਾਰਮਿਕ ਬੰਦੇ ਹੋਣ। ਧਾਰਮਿਕ ਲੀਡਰ ਰੁੱਸ ਜਾਣਗੇ, ਥੋੜਾ ਜਿਹੀਆਂ ਧਰਮ ਦੀਆਂ ਗੱਲਾਂ ਕਰ ਦਿਓ। ਰਾਜਨੀਤਿਕ ਰੁੱਸ ਜਾਣਗੇ, ਥੋੜ੍ਹੀਆਂ ਜਿਹੀਆਂ ਗਲਤੀਆਂ ਕੱਢ ਦਿਓ ਵੀ ਸਰਕਾਰ ਚ ਆਹ ਠੀਕ ਨਹੀਂ, ਆਹ ਠੀਕ ਨਹੀਂ। ਅਗਲੇ ਦਿਨ ਹੀ ਕਲੇ ਕਲੇਸ਼ ਜਿਹਾ ਸ਼ੁਰੂ ਹੋ ਜਾਣਾ। ਇਹ ਨਹੀਂ ਪਤਾ ਥੋੜੇ ਦਿਨਾਂ 'ਚ ਕਿਹੜਾ ਕੇਸ ਪੈ ਜੇ। ਤੇ ਧਰਮ ਦੀ ਗੁੰਡਾਗਰਦੀ ਵਾਸਤੇ ਥੋੜੀ ਬਹੁਤ ਆਵਾਜ਼ ਉਠਾ ਦਿਓ ਵੀ ਧਰਮ ਦੇ ਵਿੱਚ ਆਹ ਚੀਜ਼ਾਂ ਗਲਤ ਹੋ ਰਹੀਆਂ ਨੇ, ਗੁੰਡਾਗਰਦੀ ਹੋ ਰਹੀ ਹੈ, ਨੁਕਸਾਨ ਹੋ ਰਿਹਾ ਹੈ, ਬਸ ਉਦਣ ਹੀ ਫਤਵੇ, ਉਦਣ ਹੀ ਕਲੇਸ਼ ਸ਼ੁਰੂ ਹੋ ਜਾਂਦਾ। ਇਹ ਸਾਰਾ ਕੁਝ ਉਦੋਂ ਹੀ ਹੈ ਜਦੋਂ ਸੱਚ ਕੋਈ ਸੁਣਾਵੇ। ਕਹਿੰਦੇ ਮਹਾਰਾਜ ਚੁੱਭਦੇ ਕਿਉਂ ਇੰਨੇ? ਕਹਿੰਦੇ ਚੁੱਭਦਾ ਮੈਂ ਕੰਡੇ ਵਾਂਗਰਾਂ ਵਾਂਗਰਾਂ ਜਦੋਂ ਸੱਚੀਆਂ ਆਖ ਸੁਣਾਈਆਂ। ਚੁੱਭਦਾ ਮੈਂ ਕੰਡੇ ਵਾਂਗਰਾਂ ਜਦੋਂ ਸੱਚੀਆਂ ਆਖ ਸੁਣਾਵਾਂ। ਸੱਚ ਬੋਲਣ ਵਾਲਾ ਬੰਦਾ ਚਾਹੇ ਉਹ ਕੋਈ ਵੀ ਹੋਵੇ, ਨਾ ਇਹ ਉਦੋਂ ਬਰਦਾਸ਼ਤ ਹੁੰਦਾ ਸੀ, ਨਾ ਇਹ ਅੱਜ ਬਰਦਾਸ਼ਤ ਹੁੰਦਾ। ਇਹ ਨਹੀਂ ਵੀ ਅੱਜ ਸਮਾਂ ਬਦਲ ਗਿਆ, ਨਾ ਨਾ ਨਾ, ਔਰੰਗਜ਼ੇਬ ਦੀ ਰੂਹ ਅੱਜ ਹੋਰ ਬੰਦਿਆਂ 'ਚ ਆ ਗਈ। ਜਿਹੜਾ ਸਾਹਿਬਜ਼ਾਦਾ ਬਣੂ ਅੱਜ, ਉਹਦੇ ਲਈ ਵਜੀਦਾ ਵੀ ਕੋਈ ਨਾ ਕੋਈ ਬਣ ਜਾਂਦਾ ਹੈ। ਜਿਹੜਾ ਅੱਜ ਬਾਬਾ ਦੀਪ ਸਿੰਘ ਬਣੂ, ਉਸ ਉੱਥੇ ਹੀ ਬਣ ਜੂ ਨਾਲ ਦੀ ਨਾਲ ਵਿਰੋਧੀ ਵੀ। ਜਿਹੜਾ ਸਿੱਖ ਅੱਜ ਸਾਹਿਬਜ਼ਾਦਾ ਬਣ ਕੇ ਡਟ ਕੇ ਗੱਲ ਕਰ ਦਵੇ, ਗਿਆਨ ਦੀ ਤਲਵਾਰ ਚੱਕ ਲਵੇ, ਨਾਲ ਹੀ ਆ ਜਾਣਗੇ ਵਜੀਦੇ ਵਰਗੇ ਵੱਢਣ ਨੂੰ, ਮਾਰਨ ਨੂੰ। ਅੱਜ ਕਿਹੜਾ ਗੜੀਆਂ ਨਹੀਂ ਆਉਣੀਆਂ, ਅੱਜ ਵੀ ਆ ਜਾਣੀਆਂ ਗੁਰਮੁਖੋ, ਅੱਜ ਵੀ ਇਹ ਕੁਝ ਹੀ ਹੋ ਰਿਹਾ। ਤੇ ਅਸਲ ਗੱਲ ਗੁਰੂ ਨਾਨਕ ਦੇ ਘਰ ਦੀ ਵਿਚਾਰਧਾਰਾ ਹੈ। ਜਦੋਂ ਸੱਚ ਬੋਲੇ ਜਾਂਦੇ ਨੇ ਤੇ ਫਿਰ ਮੁਸ਼ਕਲਾਂ ਹੁੰਦੀਆਂ, ਪ੍ਰੋਬਲਮਾਂ ਪੈਂਦੀਆਂ। ਕੁਛ ਤੇ ਹੋਣਾ ਜਿਹੜਾ ਤਵੀਆਂ ਤੁਰੀਆਂ ਆਉਂਦੀਆਂ, ਕਿਧਰੇ ਦੇਗਾਂ ਤੁਰੀਆਂ ਆਉਂਦੀਆਂ, ਉਬਾਲ ਦਿਓ, ਮਾਰ ਦਿਓ, ਖਤਮ ਕਰ ਦਿਓ। ਜਹਾਂਗੀਰ ਬਾਦਸ਼ਾਹ ਨੇ ਗੁਰੂ ਅਰਜਨ ਦੇਵ ਜੀ ਨੂੰ ਤਵੀ ਤੇ ਬਹਾਇਆ, ਦਾਦੇ ਦਾ ਮੁਕਾਬਲਾ ਦਾਦੇ ਨਾਲ ਹੋਇਆ, ਤੇ ਪੋਤਾ ਉਹਨਾਂ ਦਾ ਕੌਣ ਹੈ? ਗੁਰੂ ਤੇਗ ਬਹਾਦਰ ਸਾਹਿਬ। ਤੇ ਉਧਰਲੇ ਜਹਾਂਗੀਰ ਦਾ ਪੋਤਾ ਕੌਣ ਹੈ? ਔਰੰਗਜ਼ੇਬ। ਪੋਤੇ ਦਾ ਮੁਕਾਬਲਾ ਪੋਤੇ ਨਾਲ। ਬਾਬੇ ਕਿਆਂ ਦੀ ਤੇ ਬਾਬਰ ਕਿਆਂ ਦੀ ਟੱਕਰ ਰਹੀ ਹੈ ਪੂਰੀ, ਇੱਕ ਪਾਸੇ ਬਾਬੇ ਕੇ, ਇੱਕ ਪਾਸੇ ਬਾਬਰ ਕੇ। ਪਰ ਬਾਬੇ ਕੇ ਜਿਹੜੇ ਹੈ ਨਾ, ਬਾਬੇ ਕੇ, ਗੁਰੂ ਨਾਨਕ ਬਾਬੇ ਕੇ ਜਿਹੜੇ ਇਧਰ ਵਾਲਾ ਪਾਸਾ ਹੈ, ਇਹ ਉਦੋਂ ਤੇ ਭਾਵੇਂ ਲੋਕਾਂ ਨੂੰ ਲੱਗਿਆ ਹਾਰਦਾ ਹੈ, ਪਰ ਸਮੇਂ ਨੇ ਫਿਰ ਇਹਨਾਂ ਨੂੰ ਜਿਤਾ ਦਿੱਤਾ ਵੀ ਸੱਚ ਇਹ ਕਹਿੰਦੇ ਸੀ, ਇਹ ਠੀਕ ਸੀ।
ਉਹਨਾਂ ਨੂੰ ਕਿਹੜਾ ਪੁੱਛਦਾ? ਜਹਾਂਗੀਰ ਬਾਦਸ਼ਾਹ ਦੇ ਕਿਹੜਾ ਮੱਥੇ ਟੇਕਦਾ ਜਾ ਕੇ? ਔਰੰਗਜ਼ੇਬ ਬਾਦਸ਼ਾਹ ਦੀ ਕਬਰ ਤੇ ਆ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਲੰਘਿਆ। ਕਈ ਪ੍ਰੋਗਰਾਮ ਤੇ ਅਸੀਂ ਕਰਦੇ ਤੇ ਸਾਢੇ ਤਿੰਨ ਸੌ ਸਾਲੇ ਦੇ ਸੰਬੰਧ ਚ। ਕਿਹੜਾ ਸ਼ਹਿਰ, ਕਿਹੜਾ ਪਿੰਡ, ਕਿਹੜਾ ਇਲਾਕਾ, ਕਿਹੜਾ ਦੇਸ਼ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਵਿੱਚ ਪ੍ਰੋਗਰਾਮ ਨਹੀਂ ਹੋਏ? ਤੇ ਦੂਜੇ ਪਾਸੇ ਔਰੰਗਜ਼ੇਬ ਬਾਦਸ਼ਾਹ ਦੀ ਕਬਰ ਤੇ ਕੋਈ ਦੀਵਾ ਨਹੀਂ ਜਗਾਉਂਦਾ, ਇਹ ਸੱਚ ਹੈ। ਔਰੰਗਾਬਾਦ ਦੀ ਧਰਤੀ ਤੇ ਮੈਂ ਵੀ ਗਿਆ, ਹਜੂਰ ਸਾਹਿਬ ਗਏ ਅਸੀਂ ਇੱਕ ਵਾਰੀ, ਤੇ ਮੈਂ ਔਰੰਗਾਬਾਦ, ਮੈਂ ਕਿਹਾ ਇੱਥੇ ਵੇਖ ਚੱਲੀਏ ਜਾਂਦੇ ਜਾਂਦੇ, ਤੇ ਅਸੀਂ ਉਹਦੀ ਕਬਰ ਤੇ ਤੁਰ ਗਏ। ਤੇ ਜਦੋਂ ਉਹਦੀ ਕਬਰ ਤੇ ਗਏ, ਉੱਥੇ ਇੱਕ ਬੰਦਾ ਮਿਲਿਆ, ਅਖੇ ਜੀ ਆਓ ਜੀ, ਹਾਂਜੀ, ਇਹ ਜੀ ਬਾਦਸ਼ਾਹ ਔਰੰਗਜ਼ੇਬ ਸੀ, ਇਹ ਜੀ ਆ ਸੀ, ਇਹ ਜੀ ਆ ਸੀ, ਇਹ ਜੀ ਆ ਸੀ। ਲੱਗ ਪਿਆ ਸੁਣਾਉਣ ਔਰੰਗਜ਼ੇਬ ਦੀ ਹਿਸਟਰੀ। ਤੇ ਮੈਂ ਕਿਹਾ ਜੀ ਸਾਨੂੰ ਦੱਸਣ ਦੀ ਲੋੜ ਨਹੀਂ, ਸਾਨੂੰ ਔਰੰਗਜ਼ੇਬ ਦੀ ਹਿਸਟਰੀ ਬਹੁਤ ਪਤਾ ਹੈ।